ਪਾਤਰ ਦੀ ਯਾਦ 'ਚ ਜੁੜੇ ਸੱਜਣੋ, ਭੈਣੋ ਤੇ ਭਰਾਵੋ, ਇੱਕ ਗੱਲ ਵਾਰ-ਵਾਰ ਸਾਰੇ ਸਾਂਝੀ ਕਰ ਰਹੇ ਹਾਂ ਅਸੀਂ ਕਿ ਪਾਤਰ ਇੱਕ ਸ਼ਾਇਰ ਸੀ। ਕਦੇ ਕਿਸੇ ਸ਼ਾਇਰ ਨੂੰ ਇਸ ਤਰ੍ਹਾਂ ਯਾਦ ਕੀਤਾ ਗਿਆ ਜਾਂ Punjab ਦੇ ਕਿਸੇ ਵੀ ਬੰਦੇ ਨੂੰ ਸਾਰੇ ਪੰਜਾਬੀਆਂ ਨੇ ਕਦੇ ਇਸ ਤਰ੍ਹਾਂ ਯਾਦ ਕੀਤਾ? ਕੀ ਉਹ ਇਸ ਕਰਕੇ ਸੀ ਕਿ ਵੱਡਾ ਕਵੀ ਸੀ, ਇਸ ਕਰਕੇ ਅਸੀਂ ਉਹਨੂੰ ਯਾਦ ਕਰਦੇ ਹਾਂ? ਕੀ ਉਹ ਬਹੁਤ ਸੋਹਣਾ ਗਾਉਂਦਾ ਸੀ ਤਾਂ ਕਰਕੇ, ਜਾਂ ਉਹਦੀ ਕਵਿਤਾ ਲੀਰਿਕਲ ਹੈ ਤੇ ਅੱਜ ਕੱਲ੍ਹ ਲੀਰਿਕਲ ਕਵਿਤਾ ਬਹੁਤ ਘੱਟ ਲਿਖੀ ਜਾਂਦੀ ਹੈ ਤਾਂ ਕਰਕੇ, ਕਿਸ ਕਰਕੇ? ਜਾਂ ਉਹ ਬਹੁਤ ਹੀ ਨਿਮਰ ਬੰਦਾ ਸੀ ਤਾਂ ਕਰਕੇ ਯਾਦ ਕਰਦੇ ਹਾਂ। ਗਾਉਂਦਾ ਬਹੁਤ ਸੋਹਣਾ ਸੀ, ਸੰਗੀਤ ਦੀ ਬਹੁਤ ਸਮਝ ਸੀ, ਇਸ ਕਰਕੇ ਯਾਦ ਕਰਦੇ ਹਾਂ। ਸਭ ਕਾਸੇ ਕਰਕੇ ਯਾਦ ਕਰਦੇ ਹਾਂ ਕਿਉਂਕਿ ਪਾਤਰ ਪੰਜਾਬੀਆਂ ਦੇ, ਜੇ ਇੱਕ ਲਾਈਨ 'ਚ ਕਹਿਣਾ ਹੋਵੇ ਤਾਂ ਪੰਜਾਬੀਆਂ ਦੀ ਇਸ ਦੌਰ ਦੀ, ਜਿਸ ਦੌਰ ਦੇ ਵਿੱਚ ਪਾਤਰ ਵਿਚਰਿਆ 47 ਤੋਂ ਲੈ ਕੇ ਹੁਣ ਤੱਕ, 47 ਨਹੀਂ ਕਹਿਣਾ ਚਾਹੀਦਾ, ਮਤਲਬ ਲਗਭਗ 70 ਤੋਂ ਲੈ ਕੇ 20 ਤੱਕ ਜਿਹੜੀ 50 ਸਾਲ ਦੀ Punjab ਦੀ ਇਤਿਹਾਸਕ ਹੋਣੀ ਆ, ਇਹਦੇ ਵਿੱਚ ਵਿਚਰਦੇ ਪੰਜਾਬੀ ਬੰਦੇ ਦੇ ਇਤਿਹਾਸਕ ਚੇਤਨਾ ਨੂੰ, ਉਹਦੇ ਦੁੱਖ ਨੂੰ, ਉਹਦੀ ਉਦਾਸੀ ਨੂੰ ਜੇ ਕਿਸੇ ਸ਼ਾਇਰ ਨੇ ਕਵਿਤਾ 'ਚ ਬੰਨ੍ਹਿਆ ਤਾਂ ਉਹ ਪਾਤਰ ਹੈ। ਸਾਰੇ ਕਵੀਆਂ ਨੇ Punjab ਦੇ ਦੁੱਖ ਨੂੰ ਸਮਝਿਆ, ਚਿਤਵਿਆ, ਲਿਖਿਆ, ਸਿਰਜਿਆ, ਵਿਅਕਤੀਗਤ ਤੌਰ 'ਤੇ, ਸਮੂਹਕ ਤੌਰ 'ਤੇ। ਪਰ ਜਦੋਂ, ਕਿਉਂਕਿ ਮੈਂ ਥੋੜ੍ਹਾ ਜਿਹਾ ਲਿਟਰੇਚਰ ਦਾ ਸਟੂਡੈਂਟ ਹਾਂ, ਕੁਛ ਬੰਦੇ ਹੁੰਦੇ ਨੇ ਜਿਹੜੇ ਕਿਸੇ ਯੁੱਗ ਦੀ ਜਿਹੜੀ ਡਾਇਲੈਕਟਿਕਸ ਆ, ਜੇ ਟੈਕਨੀਕਲੀ ਕਹਿਣਾ ਹੋਵੇ, ਮਤਲਬ ਕੀ ਕਹੀਏ, ਇੱਕ ਕਿਸੇ ਦੌਰ ਦੇ ਵਿੱਚ ਬਹੁਤ ਸਾਰੀਆਂ
ਟੋਟਲ ਕਿੰਨੇ ਕੁ ਨੇ? ਹਾਂਜੀ। ਵਿਸ਼ਵ ਪੰਜਾਬੀ ਸਭਾ ਦੇ ਸਾਡੇ ਪ੍ਰਧਾਨ ਹੈ ਡਾਕਟਰ ਸੋਹਣ ਸਿੰਘ ਪਰਮਾਰ, ਕਥੀਰੀਆ ਸਾਹਿਬ ਨੂੰ ਕਿਹਾ ਹੋਣਾ, ਉਹ ਨੰਬਰ ਨਾਂ ਨਹੀਂ ਆਇਆ।
ਉਹ ਕੀ ਕਹਿੰਦੇ ਨੇ?
ਸ਼ਕਤੀਆਂ ਭਿੜ ਰਹੀਆਂ ਹੁੰਦੀਆਂ ਨੇ,
ਡਾਕਟਰ ਸੋਹਣ ਸਿੰਘ ਪਰਮਾਰ ਪ੍ਰਧਾਨ ਨੇ ਵਿਸ਼ਵ
ਹੂੰ ਹੂੰ
ਟਕਰਾ ਰਹੀਆਂ ਹੁੰਦੀਆਂ ਨੇ,
ਪੰਜਾਬੀ ਸਭਾ ਦੇ, ਉਹ 2
ਅੱਛਾ ਜੀ।
ਤੇ ਕੋਈ ਕਵੀ ਜਾਂ
ਮਿੰਟ ਚਾਹੁੰਦੇ ਨੇ।
ਰਾਈਟ now?
ਕੋਈ ਵੱਡਾ ਸਾਹਿਤਕਾਰ, ਨਾਵਲਕਾਰ ਵੀ ਹੋ ਸਕਦਾ,
ਹਾਂਜੀ, ਪਰ ਜਗੀਰ ਸਿੰਘ ਕਾਹਲੋਂ ਕਾਹਲਾ ਪਿਆ ਹੋਇਆ ਵੀ ਉਹਦਾ ਨਾਂ ਨਹੀਂ
ਬੋਲਣਾ ਜੀ, ਉਹਨਾਂ ਨੂੰ ਕਹੋ ਸਬਰ ਥੋੜ੍ਹਾ ਜਿਹਾ।
ਉਹ ਇਹਨਾਂ ਸਾਰੀਆਂ ਨੂੰ ਸਮਝਦਾ, ਜਿਵੇਂ ਟਾਲਸਟਾਏ ਹੈ,
ਮੈਂ ਇਹਨਾਂ ਤੋਂ ਬਾਅਦ ਡਾਕਟਰ ਸੁਖਪਾਲ,
ਸੁਖਪਾਲ ਹੈ, ਖੈਰਾ ਹੈ।
ਉਹ ਉਸ ਦੇ ਵਿੱਚੋਂ ਉਹਦੀ ਜਿਹੜੀ ਅਚੇਤਨ ਦੇ ਵਿੱਚੋਂ ਉਹਨੂੰ ਫੜਦਾ
ਕੁਲਦੀਪ ਵਿਰਕ, ਫਿਰ ਉਸ ਤੋਂ ਬਾਅਦ ਆਹ ਦੇਖੋ।
ਠੀਕ ਹੈ, ਤੁਸੀਂ
ਨਹੀਂ ਨਹੀਂ
ਤੇ ਫੜ ਕੇ ਉਸ ਨੂੰ ਐਸੇ ਬਿੰਬ 'ਚ ਢਾਲਦਾ
ਆਪਣਾ ਕੰਮ ਕਰੋ, ਮੈਂ ਤੁਹਾਡੇ ਕੋਲ ਕੋਈ ਉਹ ਨਹੀਂ ਲੈਣ ਆਇਆ।
ਨਹੀਂ ਨਹੀਂ ਨਹੀਂ, ਮੇਰੇ
ਤੁਸੀਂ ਆਹ ਲਿਖੋ ਬਸ,
ਹੈ, ਜੇ ਕਵੀ ਆ ਤਾਂ ਕਵਿਤਾ 'ਚ,
ਸਗੋਂ ਇੱਕ ਸੈਕਿੰਡ।
ਸੁਣੋ ਮੇਰੀ ਗੱਲ, ਆਹ ਲਿਖੋ, ਛੱਡੋ ਸੁਦੀਪ ਜੀ।
ਤਾਂ ਕਿ ਉਹ ਇੱਕ ਸਦਾ ਸਦਾ ਲਈ ਇੱਕ ਦੌਰ ਨੂੰ ਸਾਂਭ ਸਕੇ।
ਨੋ, ਇੱਥੇ ਲਿਖਣਾ ਨਾ ਜੀ।
ਜੀ, ਓਕੇ।
ਪਾਤਰ ਪੰਜਾਬੀਆਂ ਦੀ ਰੂਹ ਦਾ, ਪੰਜਾਬੀਆਂ ਦੇ ਅਵਚੇਤਨ ਦਾ ਐਸਾ ਕਵੀ ਸੀ ਜਿਸ ਨੇ ਉਸ ਦੀ ਹੋਂਦ ਤੇ ਹੋਣੀ ਦੋਹਾਂ ਨੂੰ ਆਪਣੀ ਕਵਿਤਾ 'ਚ ਬੰਨ੍ਹਿਆ,
I have Doctor Sukhpal, Kuldeep Vikal, retired principal ਨੇ ਤਰਲੋਕ ਸਿੰਘ ਕਪੂਰਥਲਾ, ਰਜਿੰਦਰ ਸੈਣੀ, ਕੁਲਵਿੰਦਰ ਖਹਿਰਾ। ਕੁਲਵਿੰਦਰ ਖਹਿਰਾ ਨੂੰ ਮੈਂ ਮੂਹਰੇ ਲੈ ਕੇ ਆਈ ਹਾਂ ਹੁਣ। ਤੇ
ਮਕਸੂਦ ਚੌਧਰੀ ਤਾਂ ਹੈ ਨਹੀਂ।
ਚਾਹੇ ਉਹ Punjab ਦਾ ਦੁੱਖ ਸੀ, ਚਾਹੇ ਪੰਜਾਬੀਅਤ ਦੇ ਮਸਲੇ ਸੀ, ਯਾਨੀ ਕਿ ਪੰਜਾਬੀ ਬੰਦਾ ਜਿਹੜਾ ਪੰਜਾਬੀ ਹਿਊਮਨ ਰਿਸੋਰਸ ਦੇ ਤੌਰ 'ਤੇ ਪੰਜਾਬੀ ਕੌਮੀਅਤ
ਅੱਛਾ, ਤੇ ਇਹਨਾਂ ਨੇ ਵੀ ਕਿਹਾ ਨਹੀਂ, ਐਕਚੁਅਲੀ ਕਿਹਾ ਨਹੀਂ ਇਹਨਾਂ ਨੇ।
ਰਹਿਣ ਦਿਓ, ਮੈਨੂੰ ਵੀ ਨਹੀਂ ਦਿੱਤਾ।
ਦੇ ਮਸਲਿਆਂ ਨੂੰ ਉਹ ਮੁਖਾਤਬ ਹੋਇਆ, ਉਹ ਪੰਜਾਬੀਅਤ ਦਾ ਕਵੀ ਸੀ।
ਓਕੇ, ਹੁਣ ਦੱਸੋ ਕਿ ਕੁਲਵਿੰਦਰ
ਵਿਅਕਤੀਗਤ ਤੌਰ 'ਤੇ ਬਹੁਤ ਨਿਮਰ ਬੰਦਾ ਸੀ, ਅਸੀਂ ਉਹਨੂੰ ਇੱਕ ਸੌਖੇ ਜਿਹੇ ਸ਼ਬਦਾਂ 'ਚ ਕਹਿੰਦੇ ਹੁੰਦੇ ਸੀ, ਕਾਲਜਾਂ ਕੂਲਜਾਂ ਦੇ ਵਿੱਚ ਵੀ ਚਲੇ ਜਾਂਦੇ ਸੀ ਅਤੇ ਹਰ ਤਰ੍ਹਾਂ ਦੇ ਬੰਦੇ ਨੂੰ ਮਿਲਦੇ ਸੀ।
ਹਾਂਜੀ, ਇਸ ਤੋਂ ਅੱਗੇ ਡਾਕਟਰ
ਅਸੀਂ ਬੜੇ ਸਾਲ Punjab ਕਲਾ ਭਵਨ ਦੇ ਵਿੱਚ, Punjab ਆਰਟਸ ਕੌਂਸਲ ਦੇ ਵਿੱਚ ਵੱਖ-ਵੱਖ ਅਹੁਦਿਆਂ 'ਤੇ ਇਕੱਠੇ
ਨਹੀਂ, ਉਹ ਪਿੱਛੇ ਨੇ, ਪਹਿਲਾਂ ਤੁਹਾਨੂੰ ਕਿਹਾ ਹੁਣ। ਤੁਸੀਂ ਕਿਹੜੇ
ਮੈਂ ਰੋਕ ਕੇ ਰੱਖਾਂਗਾ ਉਹਨਾਂ ਨੂੰ।
ਕੰਮ ਕੀਤਾ। ਬਹੁਤ ਨਿੱਘਾ ਇਨਸਾਨ ਸੀ।
ਗੁਰਦੇਵ ਚੌਹਾਨ ਹੈ, ਡਾਕਟਰ ਸੋਹਣ ਸਿੰਘ ਪਰਮਾਰ ਹੈ, ਇੱਥੇ ਲਿਖਿਆ
ਬੈਠਦੇ ਵੀ ਸੀ, ਮਾੜੀ ਮੋਟੀ ਉਹ ਥੋੜ੍ਹੀ ਜਿਹੀ ਦਾਰੂ ਅਸੀਂ ਤਾਂ ਜ਼ਿਆਦਾ ਪੀ ਲੈਂਦੇ ਸੀ, ਉਹ ਥੋੜ੍ਹੀ ਪੀਂਦੇ ਸੀ,
ਇੱਥੇ ਲਿਖਿਆ ਲੱਗੇ ਗੁਰਦੇਵ ਚੌਹਾਨ।
ਉਹ ਮੈਂ ਲਿਖਿਆ ਹੋਇਆ ਜੀ, ਉਹਨਾਂ ਦਾ ਅੱਗੇ ਲਿਖਿਆ ਹੋਇਆ।
ਸ਼ਾਇਰੀ ਕਰਦੇ ਸੀ।
ਓਕੇ, ਇੱਥੇ ਤੁਸੀਂ ਸੋਹਣ ਸਿੰਘ ਪਰਮਾਰ ਲਿਖਿਆ, ਡਾਕਟਰ ਸੋਹਣ ਸਿੰਘ ਪਰਮਾਰ, ਇਹ ਸਾਡੇ ਵਿਸ਼ਵ ਸਭਾ ਦੇ ਪ੍ਰਧਾਨ
ਇਨਸਾਨ ਹੋਣਾ ਬਹੁਤ ਵੱਡੀ ਗੱਲ ਸੀ। ਯਾਨੀ ਇੰਨਾ ਨਿਮਰ ਬੰਦਾ ਔਰਤਾਂ 'ਚ ਬੈਠਾ ਸੀ, ਲੱਗਦਾ ਨਹੀਂ ਸੀ ਕਿ
ਪਰਮਾਰ
ਪਰਮਾਰ, ਵਿਸ਼ਵ ਪੰਜਾਬੀ ਸਭਾ
ਇੱਦਾਂ ਦਾ ਵੀ ਹੁੰਦਾ ਬੰਦਾ,
ਵਿਸ਼ਵ
ਪੰਜਾਬੀ ਸਭਾ
ਬੰਦਿਆਂ 'ਚ ਬੈਠਾ ਵੀ ਇੱਦਾਂ ਲੱਗਦਾ ਸੀ। ਜੇ ਇਸ ਦੌਰ ਨੂੰ ਸਮਝਣਾ ਹੋਵੇ ਤਾਂ ਪਾਤਰ ਤੇ ਪਾਸ਼ ਨੂੰ ਸਮਝਣ ਦੀ ਲੋੜ ਆ।
ਸਭਾ ਦੇ ਪ੍ਰਧਾਨ। ਮੇਰੀ ਹੈਂਡਰਾਈਟਿੰਗ ਬਹੁਤ ਬੁਰੀ ਹੈ। ਐਂਡ ਕਪੂਰੀਆ ਸਾਹਿਬ ਹੈਗੇ ਚੇਅਰਮੈਨ ਹਨ।
ਜਿਸ ਵੇਲੇ ਨਕਸਲਾਈਟ ਪੋਇਟਰੀ ਪੈਦਾ ਹੋਈ ਤਾਂ ਪਾਤਰ ਨੇ ਇੱਕ ਕਵਿਤਾ ਲਿਖੀ, ਉਹਦੇ ਮਤਲਬ ਟਕਰਾਓ 'ਚ, ਅਤੇ ਉਹਦੇ ਟਾਕਰੇ 'ਚ ਪਾਸ਼ ਨੇ ਕਵਿਤਾ ਲਿਖੀ। ਕਾਫੀ ਇਹਨਾਂ ਦਾ ਆਪਸ ਵਿੱਚ ਸੰਵਾਦ ਚੱਲਦਾ ਰਿਹਾ। ਇੱਕ ਪਾਸ਼ ਦੀ ਕਵਿਤਾ ਹੈ ਕਿ ਰੇਤ ਦਿਆਂ ਟਿੱਬਿਆਂ ਦੇ ਅੰਦਰ ਜਨਮ ਦੋਹਾਂ ਦਾ ਹੋਇਆ ਸੀ, ਹੈਂ। ਉਹ ਫਿਰ ਲੰਬੀ ਕਵਿਤਾ ਉਹਦੇ ਵਿੱਚ ਆਉਂਦਾ, ਉਸਦੀ ਲੋੜ ਤਾਂ ਮੇਰੀ ਲੋੜ ਤਾਂ ਦੋ ਬੁੱਕ ਆਟਾ, ਉਸਦੀ ਲੋੜ ਸਵਾਦਾਂ ਦੀ, ਮੈਂ ਗਾਲਾਂ ਦੀ ਡਿਗਰੀ ਕੀਤੀ, ਉਸਨੇ ਕੀਤੀ ਰਾਗਾਂ ਦੀ, ਮੇਰੀ ਹਿੱਕ ਵਿੱਚ ਪੱਥਰ ਉਗਦੇ, ਉਸਦੀ ਹਿੱਕੜੀ ਸਾਜ਼ਾਂ ਦੀ, ਮੇਰੀ ਲੋੜ ਤਾਂ ਦੋ ਬੁੱਕ ਆਟਾ, ਉਸਦੀ ਲੋੜ ਸਵਾਦਾਂ ਦੀ। ਅਖੀਰ 'ਚ ਆ ਕੇ ਆਂਦਾ, ਕਹਿੰਦਾ ਰੁਲਦੇ ਰੁਲਦੇ ਰੁਲ ਗਏ ਯਾਰੋ, ਪਾਤਰ ਪਾਸ਼ ਤੇ ਪਾਤਰ ਸਕੇ ਭਰਾ। ਇਹ ਚੁੰਝ ਚਰਚਾ ਚੱਲਦੀ ਰਹਿੰਦੀ ਸੀ। ਜਿਹੜੀ ਪਾਤਰ ਦੀ ਕਵਿਤਾ ਉਹ ਹੈ ਮਕਤੂਲ ਸੱਜਣ ਨੋਟ ਕਰਨ। ਉਹ ਵਿਅੰਗ ਆ ਬਹੁਤ ਤਕੜਾ ਕਿ ਕਲਗੀਆਂ ਵਾਲੇ ਨੂੰ ਕੁਲਫੀਆਂ ਵਾਲਾ ਲਿਖਿਆ ਗਿਆ, ਫਲਾਣਾ ਸ਼ਬਦ ਇੱਦਾਂ ਹੋ ਗਿਆ। ਉਹ ਇਹ ਹਰਭਜਨ ਨਾਲ ਵੀ ਹੋਇਆ। ਹਰਭਜਨ ਨੇ ਵੀ ਨਕਸਲਾਈਟ ਕਵਿਤਾ ਦੇ ਉੱਤੇ ਕਵਿਤਾ ਲਿਖੀ ਕਿ ਕਹੀ ਸ਼ਾਇਰੀ ਹੈ ਦੋਸਤੋ ਜਿਹੜੀ ਸੁਣਾਈ ਨਹੀਂ ਚਲਾਈ ਜਾਂਦੀ ਹੈ। ਪਾਤਰ ਜਦੋਂ ਤੁਸੀਂ ਇਹਨੂੰ Punjab ਦੇ ਸਾਹਿਤਕ ਵਰਤਾਰੇ ਦੇ ਵਿੱਚ ਉਹਨੂੰ ਦੇਖਦੇ ਆ ਨਾ, ਕਿਉਂਕਿ ਇਹ ਦੇਖਣਾ ਹੁੰਦਾ ਕਿ ਬੰਦਾ ਵਿਅਕਤੀਗਤ ਤੌਰ 'ਤੇ ਤਾਂ ਹਰ ਬੰਦੇ ਨੇ ਜਾਣਾ, ਪਰ ਉਹਦੀ ਜਿਹੜੀ ਦੇਣ ਆ, ਉਹਨੂੰ ਜਦੋਂ ਲੰਬੇ ਦੌਰ 'ਚ ਅਸੈਸ ਕਰਦੇ ਆ ਤਾਂ ਸਿਰਫ ਉਹ ਵੱਡੇ ਬੰਦੇ ਹੁੰਦੇ ਨੇ ਜਿਹੜੇ ਕਿਸੇ ਯੁੱਗ ਦੀ ਚੇਤਨਾ ਨੂੰ, ਉਸ ਦੀ ਸਮੁੱਚੀ ਸੰਵੇਦਨਾ ਨੂੰ, ਉਸਦੇ ਅਵਚੇਤਨੀ ਪਾਥਾਰਾਂ ਨੂੰ ਆਪਣੇ ਲਿਟਰੇਚਰ 'ਚ ਬੰਨ੍ਹਦੇ।
ਹਾਂਜੀ, I sent it on your WhatsApp.
ਬਾਬਾ ਨਾਨਕ, ਉਸ ਤੋਂ ਬਾਅਦ ਵਾਰਸ, ਕਿਸੇ ਹੱਦ ਤੱਕ ਬੁੱਲ੍ਹੇ ਸ਼ਾਹ, ਕਿਸੇ ਹੱਦ ਤੱਕ, ਉਸ ਤੋਂ ਬਾਅਦ ਫਿਰ ਜਿਹੜਾ ਜੰਗ ਸਿੰਘਾਂ ਤੇ ਫਰੰਗੀਆਂ ਵਾਲਾ ਸ਼ਾਹ ਮੁਹੰਮਦ, ਉਸ ਤੋਂ ਬਾਅਦ ਜਿਹੜਾ ਅਗਲੀ ਚੇਤਨਾ ਜਿਹੜੀ ਆਉਂਦੀ ਹੈ ਉਹ ਮੋਹਨ ਸਿੰਘ ਤੇ ਅੰਮ੍ਰਿਤਾ ਦੋਵੇਂ। ਉਸ ਤੋਂ ਬਾਅਦ ਆਉਂਦਾ ਕਵੀ ਸ਼ਿਵ, ਹਰਭਜਨ ਸਿੰਘ ਤੇ ਪਾਤਰ, ਨਪਾਸ਼ ਤੇ ਪਾਤਰ। ਨਕਸਲਾਈਟ ਦੌਰ ਦੀ ਇਹ, ਕਿਉਂਕਿ ਕਵਿਤਾ 'ਚ ਬੜੀ ਦੇਰ ਤੱਕ ਲਿਟਰੇਚਰ 'ਤੇ ਮਸਲਾ ਚੱਲਿਆ ਕਿ ਕਵਿਤਾ ਕਹੇ ਜਿਹੀ ਹੋਣੀ ਚਾਹੀਦੀ, ਇਹ ਮਸਲਾ ਅਜੇ ਵੀ ਚੱਲ ਰਿਹਾ, ਕਿਉਂਕਿ ਕਵਿਤਾਵਾਂ ਦੇ ਬਹੁਤ ਸ਼ੇਡਸ ਨੇ, ਚੱਲ ਰਹੇ ਨੇ, ਪੈਰਲਲ ਚੱਲਦੀਆਂ ਨੇ ਕਵਿਤਾਵਾਂ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਆਹ ਚੀਜ਼ ਠੀਕ ਆ ਤੇ ਆਹ ਚੀਜ਼ ਗਲਤ ਹੈ। ਮਤਲਬ ਸੁਖਪਾਲ ਹੋਰਾਂ ਦੀ ਕਵਿਤਾ ਆਪਣੀ ਥਾਂ ਹੈ, ਨਵਤੇਜ ਹੋਰਾਂ ਦੀ, ਭਾਰਤੀ ਹੋਰਾਂ ਦੀ ਆਪਣੀ ਥਾਂ ਹੈ, ਰੋਡੇ ਹੋਰਾਂ ਦੀ ਆਪਣੀ ਥਾਂ ਹੈ, ਔਰ ਗੁਰਦੇਵ ਚੌਹਾਨ ਹੋਣੀ ਬੈਠੇ ਨੇ, ਉਹਨਾਂ ਦੀ ਕਵਿਤਾ ਆਪਣੀ ਥਾਂ ਹੈ। ਇਹ ਕਵਿਤਾ ਦੇ ਸੁਰਜੀਤ ਕੌਰ ਦੀ ਕਵਿਤਾ ਆਪਣੀ ਥਾਂ ਹੈ। ਇੱਥੇ ਪਿਛਲੇ ਮੈਂ ਸਾਹਿਤ ਸਭਾ 'ਚ ਸੁਣੀ ਸੀ ਇੱਕ ਦਿਓਲ ਦੀ ਕਵਿਤਾ ਬਹੁਤ ਪਿਆਰੀ ਸੀ। ਕੋਈ ਕੋਈ ਕਵਿਤਾ ਸਾਰਿਆਂ ਦੀ ਬਹੁਤ ਵਧੀਆ ਹੁੰਦੀ। ਤੇ ਜਦ ਅਸੀਂ ਇਸ ਦੌਰ 'ਚ ਦੇਖਦੇ ਹਾਂ ਤਾਂ ਪਾਤਰ ਪੰਜਾਬੀਆਂ ਦੀ ਰੂਹ ਦਾ ਕਵੀ ਹੋਣ ਕਰਕੇ Punjab ਨੂੰ ਜਦ ਵੀ ਸਮਝਿਆ ਜਾਏਗਾ ਪਿਛਲੇ 50 ਸਾਲ ਨੂੰ, ਤਾਂ ਪਾਤਰ ਦੀ ਕਵਿਤਾ ਦੇ ਹਵਾਲੇ ਨਾਲ ਸਮਝਿਆ ਜਾਏਗਾ। ਉਹ ਜਿਹਨੂੰ ਕਹਿੰਦੇ ਨੇ ਨਾ ਕਿ ਰੇਤ ਤੇ ਬਾਬਰ ਦਾ ਸੀ, ਰੂਹਾਂ ਤੇ ਸੀ ਉਸ ਦਾ ਰਾਜ, ਉਹ ਕਿ ਜਿਸ ਨੇ ਆਖਿਆ ਛੇੜ ਮਰਦਾਨਿਆਂ ਰਬਾਬ। ਰੂਹਾਂ ਤੇ ਰਾਜ ਸੀ ਪਾਤਰ ਦਾ। ਇਸ ਕਰਕੇ ਪਾਤਰ ਨੂੰ ਅਸੀਂ ਰੋਂਦੇ ਹਾਂ। ਪਾਤਰ ਸਾਡੇ ਅੰਦਰ ਆ। ਪਾਤਰ ਉਦਾਸੀ ਦਾ ਕਵੀ ਆ, ਵਿਯੋਗ ਦਾ ਕਵੀ ਆ, ਮੁਹੱਬਤ ਦਾ ਕਵੀ ਆ, ਪੰਜਾਬੀਆਂ ਦੇ ਦੁੱਖ ਦਾ ਕਵੀ ਆ। ਜਿਹੜੀ ਦੁੱਖ ਤੇ ਸੰਵੇਦਨਾ ਹੁੰਦੀ ਆ ਨਾ, ਉਹ ਲਿਟਰੇਚਰ ਦੀ ਤਹਿ 'ਚ ਪਈ ਹੁੰਦੀ ਹੈ। ਪਾਤਰ ਨੂੰ ਸੁਚੇਤ ਅਚੇਤ, ਬਾਕੀ ਜਿਸ ਢੰਗ ਨਾਲ ਪਾਤਰ ਦੀ ਪਰਸਨੈਲਿਟੀ ਦੀ ਕੰਸਟਰਕਸ਼ਨ ਹੋਈ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਕੀਤੀ, ਹੋਰ ਕੀਤੀ, ਮੈਂ ਵੀ ਉੱਥੇ ਪੜ੍ਹਾਉਂਦਾ ਰਿਹਾ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ। ਉਹਦੀ ਹਵਾ ਸਾਨੂੰ ਲੱਗਦਾ ਹੁੰਦਾ ਸੀ ਕਿ ਪਾਤਰ ਨੇ ਫਲਾਣੇ ਬਾਰੇ ਆਹ ਕਵਿਤਾ ਲਿਖੀ। ਪਾਤਰ ਸ਼ਰਾਰਤੀ ਵੀ ਸੀ, ਕਈ ਕਵਿਤਾਵਾਂ ਇਹੋ ਜਿਹੀਆਂ ਜਿਹਨੇ ਕਿਤੇ ਨਹੀਂ ਸੁਣਾਈਆਂ ਜਾ ਸਕਦੀਆਂ। ਉਹ ਇਹ ਸਾਰਿਆਂ ਤੋਂ ਹੁੰਦਾ, ਸਾਰੇ ਕਵੀ ਕਰਦੇ ਨੇ। ਪਾਸ਼ ਦੀਆਂ ਵੀ ਹੈਗੀਆਂ ਨੇ ਜੱਟਾਂ ਬਾਰੇ ਕਵਿਤਾਵਾਂ, ਚਲੋ ਚੱਲ ਹੈ ਜੱਟਾਂ ਦੀ। ਪਰ ਉਹ ਇੱਥੋਂ ਪਤਾ ਲੱਗਦਾ ਸੀ ਕਿ ਜਦੋਂ ਸਟੂਡੈਂਟ ਸੀ, ਉਹਦੀ ਪ੍ਰਤਿਭਾ ਦਾ ਕੋਈ ਅੰਤ ਨਹੀਂ ਸੀ। ਇਹ ਪ੍ਰਤਿਭਾ ਕਿੱਥੋਂ ਆਉਂਦੀ ਹੈ? ਪੰਜਾਬੀ 'ਚ ਬਹੁਤ ਥੋੜ੍ਹੇ ਬੰਦੇ ਨੇ ਜਿਹੜੇ ਕਿਸੇ ਸਿਰਜਣਾਤਮਕ ਖੇਤਰ 'ਚ ਐਸੀ ਮਤਲਬ ਸਿਰਜਣਾ ਕਰਦੇ ਨੇ ਕਿ ਯੁੱਗਾਂ ਤੱਕ ਯਾਦ ਰਹਿੰਦੇ। ਪ੍ਰਿੰਸੀਪਲ ਸਰਵਣ ਸਿੰਘ ਨੇ ਖੇਡਾਂ ਦੇ ਉੱਤੇ ਅਸੀਂ ਐਵੇਂ ਸਮਝਦੇ ਸੀ ਕਬੱਡੀ ਪਾਈ ਤੇ ਬਸ ਮੁੱਕ ਗਈ। ਜਦ ਲਿਟਰੇਚਰ ਸਾਰੀ ਉਮਰ ਲਾ ਕੇ ਤੁਸੀਂ ਇੱਕ ਪੰਜਾਬੀ ਜੁੱਸੇ ਨੂੰ ਇੱਕ ਮੀਨਿੰਗ ਦਿੰਦੇ ਹੋ, ਉਹਦੀ ਐਕਟੀਵਿਟੀ ਨੂੰ, ਉਹਦੇ ਜੋਸ਼ ਨੂੰ, ਉਹਦੀ ਚੁਸਤੀ ਚਲਾਕੀ ਨੂੰ, ਮਹਿਰਾ ਬਣ ਜਾਂਦਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਸਾਡੇ ਸਾਹਿਤ 'ਚ ਨੇ, ਪਰ ਪਾਤਰ ਆਪਣੇ ਯੁੱਗ ਨੂੰ ਰਿਪਰੈਜ਼ੈਂਟ ਕਰਦਾ, ਇਸ ਕਰਕੇ ਉਸ ਨੂੰ ਯਾਦ ਕੀਤਾ ਜਾਂਦਾ ਹੈ। ਅਤੇ ਇਹ ਜਦੋਂ ਅਸੀਂ ਹਿਊਮਨ ਐਥਿਕਸ ਦੇ ਐਂਗਲ ਤੋਂ ਦੇਖਦੇ ਹਾਂ ਤਾਂ ਜਿਹੜੀ ਸਾਡੀ ਪੀੜ੍ਹੀ ਸੀ ਜਾਂ ਸਾਡੇ ਤੋਂ ਪਹਿਲਾਂ ਪਾਤਰ ਮੇਰੇ ਤੋਂ 7 ਸਾਲ ਵੱਡਾ ਸੀ, ਅਤੇ ਅਸੀਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਮਰਜ ਹੋਏ ਹਾਂ ਦੇਸੀ ਢੰਗ ਨਾਲ ਸਕੂਲਾਂ 'ਚੋਂ ਪੜ੍ਹ ਕੇ।
ਇਹ ਜਿਹੜੀ ਜਿਨ੍ਹਾਂ ਨੂੰ ਜਿਹਦਾ ਹਵਾਲਾ ਪ੍ਰਿੰਸੀਪਲ ਸਰਵਣ ਸਿੰਘ ਨੇ ਦਿੱਤਾ ਕਿ ਅਸੀਂ ਦੇਸੀ ਸਕੂਲਾਂ 'ਚ ਪੜ੍ਹੇ, ਦੇਸੀ ਢੰਗ ਨਾਲ ਅੰਗਰੇਜ਼ੀ ਸਿੱਖੀ ਅਤੇ ਫਿਰ ਆਪਣੇ Punjab ਨੂੰ, ਆਪਣੀ ਧਰਤੀ ਨੂੰ, ਆਪਣੀ ਰਹਿਤਲ ਨੂੰ, ਆਪਣਾ ਐਨਵਾਇਰਮੈਂਟ ਨੂੰ ਆਪਣੇ ਅੰਦਰ ਰਚਾ ਕੇ ਕੁਛ ਆਪਣਾ ਆਪਣਾ ਕਈ ਖੇਤਰਾਂ 'ਚ ਕੰਮ ਕੀਤਾ। Punjab ਦੀ ਇੱਕ ਪੀੜ੍ਹੀ ਸੀ ਜਿਹਦਾ ਡੋਮੀਨੇਸ਼ਨ ਜਿਹੜੀ ਹੈ 70 ਤੱਕ ਹੁੰਦੀ। ਉਸ ਤੋਂ ਬਾਅਦ ਇੱਕ ਐਸਾ ਯੁੱਗ ਆਉਂਦਾ ਜਦੋਂ Punjab 'ਚ ਮਾਰ ਧਾੜ ਸ਼ੁਰੂ ਹੁੰਦੀ। 47 ਦੀ ਮਾਰ ਧਾੜ ਹੋਈ, ਪੰਜਾਬੀਆਂ ਦੀ ਜ਼ਖਮੀ ਹੋਈ ਇਹ ਤਰ੍ਹਾਂ। ਉਸ ਤੋਂ ਬਾਅਦ ਫਿਰ 80 ਤੋਂ 84 ਤੋਂ ਬਾਅਦ ਲੰਬਾ ਦੌਰ ਚੱਲਿਆ 92 ਤੱਕ, ਫਿਰ ਬਲੂ ਸਟਾਰ ਹੋਇਆ, ਫਿਰ ਦਿੱਲੀ ਦੰਗੇ ਹੋਏ। ਇਹ ਸਭ ਕਾਸੇ ਨੇ ਪੰਜਾਬੀਆਂ ਨੂੰ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੀ ਸੰਵੇਦਨਾ ਨੂੰ ਬਹੁਤ ਹੱਦ ਤੱਕ ਡੀਸੈਂਸਟਾਈਜ਼ ਕਰਤਾ, ਕਿਉਂਕਿ ਜਦੋਂ ਤੁਸੀਂ ਰੋਜ਼ ਕਤਲ ਹੁੰਦੇ ਨੇ, ਰੋਜ਼ ਮਾਰ ਧਾੜ ਹੁੰਦੀ ਹੈ, ਪੁਲਿਸ ਦੀ ਲੁੱਟ ਚੱਲਦੀ ਹੈ, ਸਭ ਪਾਸੇ ਚੱਲਦੀ, ਬੰਦਾ ਨੋਰਮਲ ਨਹੀਂ ਸੋਚਦਾ। ਅਤੇ ਇਸ ਕਰਕੇ ਪੰਜਾਬੀਆਂ ਬਾਰੇ ਮੇਰਾ ਇਹ ਧਾਰਨਾ ਹੈ ਕਿ ਇਹ ਕਦ ਸਹਿਜ ਹੋਣਗੇ, ਇਹ ਬਹੁਤ ਚਿੰਤਾ ਦੀ ਗੱਲ ਹੈ। ਉਹ ਪੀੜ੍ਹੀ ਜਿਹੜੀ ਪਾਤਰ ਵਾਲੀ ਸੀ, ਸਾਡੇ ਵਾਲੀ ਸੀ, ਜਿਹੜੀ 70 ਤੱਕ ਸੀਗੀ, 75 80 ਤੱਕ ਸੀਗੀ, ਉਹ ਹੋਰ ਤਰ੍ਹਾਂ ਦੀ ਸੀ, ਉਹ ਧਰਤੀ ਨਾਲ ਜੁੜੀ ਹੋਈ ਸੀ। ਉਸ ਤੋਂ ਅਗਲੀ ਪੀੜ੍ਹੀ ਅਖੌਤੀ ਕਹਿ ਲਓ, ਕੁਛ ਕਹਿ ਲਓ, ਅੱਤਵਾਦ ਦੇ ਭੇਟ ਚੜ੍ਹੀ ਜਾਂ ਅੱਤਵਾਦ ਦੇ ਦੌਰ 'ਚ ਮਾਰੀ ਗਈ। ਉਸ ਤੋਂ ਅਗਲੀ ਨਸ਼ਿਆਂ ਨੇ ਖਾ ਲਈ। ਉਸ ਤੋਂ ਅਗਲੀ ਆ ਜਹਾਜ਼ਾਂ ਚੜ੍ਹ ਕੇ ਇੱਧਰ ਉੱਧਰ ਖਿੰਡ ਗਈ ਦੁਨੀਆ 'ਚ। ਸਵਾਲ ਇਹ ਸੀ ਕਿ ਉਹ ਪੀੜ੍ਹੀ ਕਿੱਥੇ ਗਈ ਜਿਸ ਪੀੜ੍ਹੀ ਨੇ Punjab ਦੇ ਉਸ 80 ਤੋਂ ਬਾਅਦ ਜਿਹੜੀ ਪੈਦਾ ਹੋਈ ਪੀੜ੍ਹੀ, ਉਸ ਨੇ Punjab ਦੇ ਦੁੱਖ ਨੂੰ ਰੋਣਾ ਸੀ। ਇਹ ਸੋਚਣ ਦੀ ਲੋੜ ਆ। ਪੰਜਾਬੀ ਸੰਵੇਦਨਾ ਦੇ ਪੱਖ ਤੋਂ ਡੀਸੈਂਸਟਾਈਜ਼ ਹੋ ਗਏ, ਬੌਧਿਕ ਤੌਰ 'ਤੇ ਕੰਗਾਲ ਹੋ ਗਏ, ਪੀੜ੍ਹੀਆਂ ਦੇ ਪੀੜ੍ਹੀਆਂ। ਕਿੰਨਾ ਸਾਡਾ ਜਿਹੜਾ ਇੰਨਾ ਰਿਸੋਰਸ ਨੇ ਜਿਹੜੇ ਵਗ ਤੁਰੇ ਨੇ ਨੌਜਵਾਨੀ ਦੇ, ਇਹ ਬਾਅਦ 'ਚ ਪਤਾ ਲੱਗੇਗਾ ਸਾਨੂੰ। ਇਸ ਕਰਕੇ Punjab ਨੂੰ ਇਹ ਸ਼ਮੀਲ ਹੋਣਾਂ ਨੇ ਰੈਫਰੈਂਸ ਦਿੱਤਾ ਸੀ ਕਿ ਪਾਤਰ ਹੋਣ ਦਾ ਕੀ ਮਾਇਨਾ। ਪਾਤਰ ਨੂੰ ਜਦ ਵੀ ਯਾਦ ਕਰਨਾ, ਦੋ ਗੱਲਾਂ 'ਚ ਜ਼ਰੂਰ ਯਾਦ ਕਰਨਾ ਚਾਹੀਦਾ। ਇੱਕ, ਆਪਣੇ ਆਪ ਨੂੰ ਸੰਵੇਦਨਸ਼ੀਲ ਹੋਈਏ, ਦੂਸਰੀ ਗੱਲ ਖੁੱਲ੍ਹ ਦਿਲੇ ਹੋਈਏ। ਪੰਜਾਬੀ ਦਿਨੋਂ ਦਿਨ ਕੱਟੜ, ਤੰਗ ਦਿਲ, ਕਮਿਊਨਲ ਹੁੰਦੇ ਜਾ ਰਹੇ ਨੇ। ਕੋਈ ਇੱਕ ਪਹਿਰਾਵਾ, ਕੋਈ ਇੱਕ ਰੰਗ ਢੰਗ, ਇਹ ਕਦੇ ਵੀ ਕਿਸੇ ਕਲਚਰ ਨੂੰ ਡਿਵੈਲਪ ਨਹੀਂ ਹੋਣ ਦਿੰਦਾ। ਇਸ ਕਰਕੇ ਇਹ ਜਿਹੜੀ ਬਹੁ ਰੰਗਤਾ, ਡਿਬੇਟ, ਸੰਵਾਦ, ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ ਨੇ। Punjab ਦੇ ਹਿਊਮਨਿਸਟ ਨੂੰ ਸਟਰੈਂਥਨ ਕਰਨ ਲਈ ਪੰਜਾਬੀ ਬੰਦੇ ਨੂੰ ਸੰਵੇਦਨਸ਼ੀਲ ਬਣਾਉਣਾ, ਪੰਜਾਬੀ ਬੰਦੇ ਨੂੰ ਬੌਧਿਕ ਤੌਰ 'ਤੇ ਸੰਪੰਨ ਬਣਾਉਣਾ ਅਤੇ ਭਾਵਕ ਤੌਰ 'ਤੇ ਇਨਰਿਚ ਕਰਨਾ, ਇਹ ਪਾਤਰ ਦੇ ਹਵਾਲੇ ਨਾਲ ਸਾਨੂੰ ਯਾਦ ਰੱਖਣਾ ਚਾਹੀਦਾ। ਪਾਤਰ ਦੀ ਕਵਿਤਾ ਇੱਕੋ ਗੱਲ ਕਹਿੰਦੀ ਹੈ ਕਿ ਪੰਜਾਬੀਓ, ਆ ਪੈਸੇ ਦੀ ਅੰਨੀ ਦੌੜ 'ਚ ਨਾ ਦੌੜੋ, ਸਹਿਜ ਰੱਖੋ, ਬਾਬੇ ਨਾਨਕ ਦੇ ਤੁਸੀਂ ਵਾਰਸ ਹੋ, ਸਹਿਜੇ ਸੋਚੋ, ਦੂਜੇ ਦੀ ਗੱਲ ਜ਼ਿਆਦਾ ਸੁਣੋ, ਆਪਣਾ ਲਲਕਾਰੇ ਨਾ ਮਾਰੋ, ਉਹ ਲਲਕਾਰੇ ਦੀ ਕਵਿਤਾ ਨਹੀਂ ਹੈ। ਇਸ ਕਰਕੇ ਬਹੁਤ ਕੁਝ ਆ ਪਾਤਰ ਦਾ, ਪਾਤਰ ਨੂੰ ਸਾਂਭਣ ਦੀ ਲੋੜ ਆ। ਤੇ ਪਾਤਰ ਦਾ ਇੱਕ ਪੱਖ ਕਿਸੇ ਨੇ ਨਹੀਂ ਦੱਸਿਆ। ਪਾਤਰ ਦਾ ਇੰਨਾ ਪ੍ਰਤਿਭਾਸ਼ੀਲ ਸੀ ਕਿ ਨੀਲਮ ਮਾਨ ਸਿੰਘ ਦੇ ਅੰਗਰੇਜ਼ੀ ਦੇ ਵਿੱਚ ਉਹ ਨਾਟਕ ਪੰਜਾਬੀ ਕਰਨੇ ਹੁੰਦੇ ਸੀ, ਉਹ ਸਿਚੁਏਸ਼ਨ ਸਮਝਾਉਂਦੀ, ਸਾਡੀਆਂ ਕਈ ਮੀਟਿੰਗਾਂ ਹੋਈਆਂ। ਪਾਤਰ ਨਾਲ ਦੀ ਨਾਲ ਪੋਇਟਰੀ ਬਣਾ ਦਿੰਦਾ, ਸ਼ਹਿਰ ਮੇਰੇ ਦੀ ਪਾਗਲ ਔਰਤ, ਇਹੋ ਜਿਹੇ ਨਾਟਕ ਕਰ। ਸੋ ਜਿਹੜਾ ਬੰਦਾ ਪ੍ਰਤਿਭਾਸ਼ੀਲ ਆ ਨਾ, ਉਹ ਹੁੰਦਾ। ਇਹੋ ਜਿਹੇ ਦੁਰਲੱਭ ਬੰਦੇ ਹੁੰਦੇ ਨੇ। ਪਾਤਰ ਦਾ ਜਾਣਾ ਸਾਡੀਆਂ ਯਾਦਾਂ ਸਦਾ ਰਹੇਗਾ। ਧੰਨਵਾਦ।